ਮੈਂ ਅਮੋਲਕਜੀਤ ਸਿੰਘ, ਸਰਪੰਚ ਸਰਹਾਲੀ ਕਲਾਂ ਜੀ।
ਇਹ ਕੀ ਮਸਲਾ ਤੁਹਾਡੇ ਇੱਥੋਂ ਦਾ, ਜਿਹੜੀ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ ਜੀ ਕੁਝ ਦਿਨ ਪਹਿਲਾਂ ਡੇਰੇ ਦੇ ਵਿੱਚ?
ਇਹ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਪਰਸੋਂ ਰਾਤ ਬਾਬਾ ਜੀ ਨੂੰ ਮਾਰਨ ਦੀ ਨੀਅਤ ਨਾਲ ਹਮਲਾ ਕੀਤਾ ਗਿਆ ਜੀ। ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਹਮਲਾ ਕੀਤਾ ਗਿਆ ਜੀ। ਉਹ ਤੇ ਲਾ ਲਓ ਇਹਨਾਂ ਦੀ ਕਿਸਮਤ ਚੰਗੀ, ਬਚਾਅ ਹੋ ਗਿਆ, ਪਰ ਉਹਨਾਂ ਮਾਰਨ ਦੀ ਨੀਅਤ ਨਾਲ ਜੋ ਵੀ ਕੀਤਾ, ਮਾਰਨ ਦੀ ਨੀਅਤ ਨਾਲ ਕੀਤਾ ਜੀ।
ਕਿੰਨੇ ਕੁ ਫਾਇਰ ਫੂਰ ਕੀਤੇ ਉਹਨਾਂ, ਕਿੰਨੇ ਕੁ ਬੰਦੇ ਸੀਗੇ?
ਲਗਭਗ 10-15 ਬੰਦੇ ਜੀ। ਤੇ ਤਿੰਨ ਚਾਰ ਫਾਇਰ ਕੀਤੇ ਜੀ।
ਬੰਦੇ ਡੇਰੇ ਵਿੱਚ ਦਾਖਲ ਵੀ ਹੋਏ ਆ?
ਹਾਂਜੀ, ਇੱਕ ਜਿਹੜੀ ਮੇਨ ਗੇਟ ਆ, ਮੇਨ ਸੜਕ ਆ, ਉੱਥੋਂ ਐਂਟਰ ਕੀਤੇ ਜੀ, ਮੇਨ ਕੰਧ ਜਿਹੜੀ।
ਤੇ ਇਹਨਾਂ ਡੇਰੇ ਦੀ ਰੱਖਿਆ ਵੱਲੋਂ ਕੋਈ ਆਪਣਾ ਬਚਾਅ ਕੀਤਾ ਗਿਆ?
ਇਹਨਾਂ ਕੀਤਾ, ਪਰ ਲੜੋ ਦੱਸਣ ਮੁਤਾਬਕ ਨਹੀਂ ਗੋਲੀ ਚੱਲੀ ਇਹਨਾਂ ਕੋਲੋਂ। ਹਾਂਜੀ। ਤੇ ਉਹਨਾਂ ਸਿੱਧੀਆਂ ਇਹਨਾਂ ਨੂੰ ਗੋਲੀਆਂ ਸਿੱਧੀਆਂ ਮਾਰੀਆਂ ਜੀ।
ਹੁਣ ਸਾਰੇ ਪਿੰਡਾਂ ਦੇ ਜਿਹੜੇ ਮੋਹਤਬਾਰ ਇਕੱਠੇ ਹੋਏ ਆ, ਕੀ ਹੁਣ ਮੰਗ ਕਰਨਗੇ ਪੁਲਿਸ ਪ੍ਰਸ਼ਾਸਨ ਕੋਲੋਂ ਜਾਂ ਸਰਕਾਰ ਕੋਲੋਂ?
ਅਸੀਂ ਤੇ ਇਹੋ ਮੰਗ ਕਰਦੇ ਆ ਕਿ ਬਾਬਾ ਜੀ ਨੂੰ ਛੇਤੀ ਛੇਤੀ ਇਨਸਾਫ ਦਿਵਾਇਆ ਜਾਵੇ, ਜੋ ਵੀ ਦੋਸ਼ੀ ਆ ਉਹਨਾਂ ਨੂੰ ਛੇਤੀ ਛੇਤੀ ਫੜਿਆ ਜਾਵੇ। ਬਸ ਇਹੋ ਮੰਗ ਕਰਦੇ ਆ ਜੀ ਸਰਕਾਰ ਕੋਲੋਂ।
ਹਾਂਜੀ ਬਾਬਾ ਜੀ, ਕੀ ਆਪਣਾ ਨਾਂ ਤੇ ਕੀ ਇੱਥੋਂ ਦੇ ਸਥਾਨ ਦਾ, ਡੇਰੇ ਦਾ ਕੀ ਨਾਮ ਆ?
ਹਾਂ, ਡੇਰੇ ਦਾ ਨਾਂ ਹੈ ਜੀ ਡੇਰਾ ਬਾਬਾ ਭੀਮਨਾਥ ਸਰਹਾਲੀ ਕਲਾਂ। ਇਹ ਬਾਈਏ ਦਾ ਡੇਰਾ ਜੀ, ਸੰਧੂਆਂ ਬਾਬੇ ਪੀਰਾਂ ਦਾ, ਬਾਬੇ ਭੀਮਨਾਥ ਦੇ ਨਾਂ ਤੇ ਡੇਰਾ ਜੀ।
ਕਿੰਨਾ ਕੁ ਪੁਰਾਣਾ ਤੇ ਕੀ ਇਤਿਹਾਸ ਇਸ ਡੇਰੇ ਦਾ?
ਇਹ ਦੱਸਣ ਵਾਲੇ ਦੱਸਦੇ ਆ ਸਿਆਣੇ ਬੰਦੇ ਵੀ ਬਹੁਤ ਪੁਰਾਣਾ ਡੇਰਾ ਹੈ, ਘੱਟੋ ਘੱਟ 1000 ਕੁ ਸਾਲ ਪੁਰਾਣਾ ਡੇਰਾ ਦੱਸਦੇ ਆ ਜੀ।
ਤੇ ਕੀ ਘਟਨਾ ਜਿਹੜੀ ਬੀਤੀ ਰਾਤ ਇੱਥੇ ਵਾਪਰੀ ਹੈ, ਕੀ ਹੋਇਆ?
ਇਹ ਬੀਤੀ ਰਾਤ ਦੌਰਾਨ ਰਾਤ ਨੂੰ 1 ਵਜੇ ਬੰਦੇ ਪਏ ਆ ਜੀ, ਮਾਰਨ ਦੀ ਸਾਜ਼ਿਸ਼ ਦੇ ਨਾਲ ਉਹਨਾਂ ਨੇ ਹਮਲਾ ਕੀਤਾ ਜੋ 1 ਵਜੇ ਰਾਤ ਨੂੰ ਬੰਦੇ ਪਏ ਆ ਬੀਤੀ ਰਾਤ ਦੌਰਾਨ, ਤੇ ਉਦੋਂ ਬਾਅਦ ਘੰਟੇ ਬਾਅਦ ਫੇਰ ਦੁਬਾਰਾ ਬੰਦੇ ਪਏ ਆ ਜੀ, ਤੇ ਫੇਰ ਉਦੋਂ ਬਾਅਦ ਤਿੰਨ ਵਾਰ ਰਾਤ ਨੂੰ ਬੰਦੇ ਪਏ ਆ ਜੀ। ਮਾਰਨ ਦੀ ਸਾਜ਼ਿਸ਼ ਨਾਲ ਹੀ ਆਏ ਸੀ ਉਹ ਸਾਡੇ।
ਮਾਰਨ ਦੀ ਸਾਜ਼ਿਸ਼ ਨਾਲ ਉਹਨਾਂ ਕੋਲ ਹਥਿਆਰ ਸੀ, ਕੋਈ ਫਾਇਰ ਕੀਤਾ ਉਹਨਾਂ ਨੇ?
ਹਾਂ, ਉਹਨਾਂ ਕੋਲੇ ਹਥਿਆਰ ਸੀ ਜੀ, ਉਹਨਾਂ ਨੇ ਸਾਡੇ ਤੇ ਗੋਲੀ ਚਲਾਈ।
ਕਿੰਨੇ ਕੁ ਫਾਇਰ ਕੀਤੇ ਉਹਨਾਂ?
ਉਹਨਾਂ ਨੇ ਘੱਟੋ ਘੱਟ ਤਿੰਨ ਚਾਰ ਫਾਇਰ ਕੀਤੇ।
ਅੱਗੋਂ ਡੇਰੇ ਤੇ ਪ੍ਰਬੰਧਕਾਂ ਵੱਲੋਂ ਕੋਈ ਆਪਣੀ ਰੱਖਿਆ ਵਿੱਚ ਕੀਤਾ ਗਿਆ ਫਾਇਰ?
ਹਾਂਜੀ, ਅਸੀਂ ਡੇਰੇ ਦੇ ਵੱਲੋਂ ਸੇਫਟੀ ਵੱਲੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਤੋਂ ਫਾਇਰ ਨਹੀਂ ਹੋਇਆ।
ਤੇ ਮਤਲਬ ਕਿ ਕੀ ਲੱਗਦਾ, ਕਿੰਨੇ ਕੁ ਬੰਦੇ ਸੀਗੇ?
ਤੇ ਬੰਦੇ 10-15 ਬੰਦੇ ਸੀਗੇ ਜੀ। ਹਾਂਜੀ।
ਤੇ ਇਹ ਮਤਲਬ ਕਿ ਕੋਈ ਤੁਹਾਡੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ, ਉਹਦੇ ਵਿੱਚ ਕੋਈ ਇਹਨਾਂ ਦਾ ਕੋਈ ਹੈ ਕੋਈ ਸਾਹਮਣੇ ਕੋਈ ਚਿਹਰਾ?
ਨਹੀਂ, ਉਹਨਾਂ ਨੇ ਪਹਿਲਾਂ ਆਉਣ ਦੌਰਾਨ ਸੀਸੀਟੀਵੀ ਹੀ ਕੈਮਰੇ ਨੂੰ ਹੀ ਖਰਾਬ ਕੀਤਾ ਗਿਆ। ਹਾਂਜੀ।
ਤੇ ਉਹਦੇ ਵਿੱਚ ਕੋਈ ਚਿਹਰਾ ਨਹੀਂ ਨਜ਼ਰ ਆਉਂਦਾ?
ਨਹੀਂ, ਕੋਈ ਚਿਹਰਾ ਨਹੀਂ ਨਜ਼ਰ ਆ ਰਿਹਾ।
ਕੋਈ ਗੱਡੀਆਂ?
ਸਿਰਫ ਗੱਡੀ ਨਜ਼ਰ ਆ ਰਹੀ ਹੈ, ਗੱਡੀ ਦਾ ਕਲਰ ਜਾਂ ਰੰਗ ਨਜ਼ਰ ਆ ਰਿਹਾ ਵੀ।
ਸਰਕਾਰ ਕੋਲੋਂ ਕੀ ਚਾਹੋਗੇ ਹੁਣ ਸ਼ਿਕਾਇਤ ਕਰਕੇ?
ਸਾਡੀ ਤਾਂ ਇਹੀ ਮੰਗ ਹੈ ਵੀ ਜੋ ਸਾਡੇ ਤੇ ਹਮਲਾ ਹੋਇਆ, ਇਹਦੀ ਕੋਈ ਮੰਗ ਹੈ, ਮਤਲਬ ਦੋਸ਼ੀ ਬੰਦੇ ਫੜੇ ਜਾਣ ਤੇ ਸਾਡੇ ਮਾਰਨ ਦੀ ਸਾਜ਼ਿਸ਼ ਨਾਲ ਆਏ ਸੀ। ਜਲਦੀ ਤੋਂ ਜਲਦੀ ਇਸ ਨੂੰ ਇਨਸਾਫ ਕੀਤਾ ਜਾਵੇ, ਸਾਨੂੰ ਇਨਸਾਫ ਦਵਾਇਆ ਜਾਵੇ।
ਤੇ ਹੁਣ ਜਿਹੜੇ ਕੈਮਰੇ ਆ, ਉਹ ਡੇਰੇ ਵਿੱਚ ਲੱਗੇ ਆ ਜਾਂ ਹੋਰ ਲਾਏ ਜਾ ਰਹੇ ਆ?
ਹਾਂਜੀ, ਕੈਮਰੇ ਲੱਗੇ ਹੋਏ ਆ ਅੰਦਰ ਤੇ ਉਹ ਜਿਹੜੇ ਬਾਹਰ ਸੀ ਉਹ ਅੱਜ ਲਾ ਰਹੇ ਨੇ।
ਇੱਥੇ ਡੇਰੇ ਵਿੱਚ ਆਏ ਜੇ ਮੌਕਾ ਦੇਖਣ, ਕੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਇਹ ਸਾਨੂੰ ਥਾਣਾ ਸਰਹਾਲੀ ਵਿਖੇ ਇਤਲਾਹ ਮਿਲਣ ਤੇ ਮੈਂ ਇੱਥੇ ਆਇਆ ਮੌਕੇ ਤੇ। ਤੇ ਇਹ ਡੇਰਾ ਹੈਗਾ ਬਾਬਾ ਪੀਰ ਨਾਥ ਜੀ ਦਾ, ਸਰਹਾਲੀ ਵਿਖੇ ਡੇਰਾ ਵਾ। ਤੇ ਇੱਥੇ ਇਸ ਟਾਈਮ ਸੇਵਾ ਕਰ ਰਹੇ ਨੇ ਬਾਬਾ
ਰੂਪਨਾਥ।
ਬਾਬਾ ਰੂਪਨਾਥ ਜੀ ਸੇਵਾ ਕਰ ਰਹੇ ਆ। ਤੇ ਉਹਨਾਂ ਦੱਸਿਆ ਵੀ ਰਾਤ ਨੂੰ ਕੋਈ ਅਣਪਛਾਤੇ ਬੰਦੇ ਆਏ ਆ, ਉਹਨਾਂ ਨੂੰ ਪਛਾਣ ਨਹੀਂ ਸਕੇ। ਤੇ ਰਾਤ ਹਨੇਰਾ ਸੀ, ਕੋਈ 2-3 ਵਜੇ ਦਾ ਟਾਈਮ ਸੀ। ਤੇ ਜਿਨ੍ਹਾਂ ਆਪਣੇ ਹਥਿਆਰਾਂ ਨਾਲ ਇੱਥੇ ਇਹਨਾਂ ਵੱਲ ਜੋ ਰੌਲਾ ਪਿਆ ਨਾ, ਬਾਹਰ ਆਣ ਕੇ ਵਿਹੜੇ 'ਚ ਡੇਰੇ ਦੇ ਵੇਖਿਆ ਤਾਂ ਨਾ ਫਾਇਰ ਕੀਤੇ ਤਿੰਨ ਚਾਰ, ਤੇ ਹਨੇਰੇ 'ਚ ਇਹਨਾਂ ਨੂੰ ਪਤਾ ਨਹੀਂ ਲੱਗਾ ਕਿਹੜੇ ਬੰਦੇ ਨਾਲ ਰੌਲਾ ਰੂਲਾ ਪਾਇਆ। ਪਿੰਡ ਦੀ ਸੰਗਤ ਆਉਣ ਲੱਗੀ ਸਰਹਾਲੀ ਦੀ ਤੇ ਉਹ ਆਪਣੇ ਮੋਟਰਸਾਈਕਲ ਤੇ ਲਿਆਂਦੀ ਕਾਰ ਤੇ ਮੌਕਾ ਤੋਂ ਭੱਜ ਗਏ। ਉਹਦੀ ਪੜਤਾਲ ਕੀਤੀ ਜਾ ਰਹੀ ਹੈ ਡੂੰਘਾਈ ਨਾਲ ਸਾਰੀ, ਤੇ ਦੋਸ਼ੀਆਂ ਬਾਰੇ ਪਤਾ ਲਾਇਆ ਜਾ ਰਿਹਾ। ਜਿਹੜੀ ਪੂਰੀ ਇਨਵੈਸਟੀਗੇਸ਼ਨ ਕਰਕੇ ਤੇ ਆਪਣੀ ਪੜਤਾਲ ਕਰਕੇ ਇਹਨਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਦੋਸ਼ੀਆਂ ਦਾ ਜਲਦੀ ਤੋਂ ਜਲਦੀ ਭਾਲ ਕਰਕੇ ਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਦਵਾਈ ਜਾਵੇਗੀ।
ਕੋਈ ਆਸੇ ਪਾਸੇ ਦੇ